ਹੁਸ਼ਿਆਰਪੁਰ ਤੋਂ ਟਿਕਟ ਨਾ ਮਿਲਣ ਦੇ ਚਲਦਿਆਂ ਪਾਰਟੀ ਨਾਲ ਨਾਰਾਜ਼ ਚੱਲ ਰਹੇ ਭਾਜਪਾ ਦੇ ਸੀਨੀਅਰ ਆਗੂ ਵਿਜੇ ਸਾਂਪਲਾ ਨੂੰ ਮਨਾਉਣ ਲਈ ਬੀਜੇਪੀ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਪਾਰਟੀ ਦੇ ਹੋਰ ਨੇਤਾਵਾਂ ਸਮੇਤ ਸਾਂਪਲਾ ਜੀ ਨੂੰ ਮਨਾਉਣ ਲਈ ਪਹੁੰਚੇ। ਕਰੀਬ 2.5 ਘੰਟੇ ਚੱਲੀ ਇਸ ਮੀਟਿੰਗ ਤੋਂ ਬਾਅਦ ਬਾਹਰ ਆ ਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਸੁਨੀਲ ਜਾਖੜ ਨੇ ਕਿਹਾ ਕਿ ਸਾਂਪਲਾ ਜੀ ਪਾਰਟੀ ਦੇ ਵੱਡੇ ਅਤੇ ਅਹਿਮ ਲੀਡਰ ਹਨ, ਜਿਨ੍ਹਾਂ ਦੇ ਨਾਲ ਮਿਲ ਕੇ ਹੀ ਪੰਜਾਬ ਵਿੱਚ ਭਾਜਪਾ ਅੱਗੇ ਵਧੇਗੀ। ਉਹਨਾਂ ਕਿਹਾ ਕਿ ਚੋਣਾਂ ਤੋਂ ਬਾਅਦ ਵੀ ਸਾਂਪਲਾ ਨੂੰ ਇੱਕ ਵੱਡੀ ਤੇ ਅਹਿਮ ਜ਼ਿੰਮੇਵਾਰੀ ਦਿੱਤੀ ਜਾਵੇਗੀ।
ਸੀਗੀ, ਪਰ ਉਹਦੇ ਬਾਵਜੂਦ ਮੈਂ ਇਸ ਗੱਲ ਦਾ ਅੱਜ ਇਹਨਾਂ ਦਾ ਮੁਰੀਦ ਹਾਂ ਵੀ ਇਹਨਾਂ ਨੇ ਆਪ ਦੀ ਭਾਵਨਾਵਾਂ ਨੂੰ ਇੱਕ ਪਾਸੇ ਰੱਖ ਕੇ, ਪਾਰਟੀ ਦੇ ਡਿਸਪਲਿਨ ਨੂੰ ਮੱਦੇਨਜ਼ਰ ਰੱਖ ਕੇ ਜਿਹੜਾ ਇਹਨਾਂ ਨੇ ਫੈਸਲਾ ਲਿਆ, ਮੈਂ ਇਹਨਾਂ ਦਾ ਬਹੁਤ ਬਹੁਤ ਆਭਾਰੀ ਹਾਂ। ਮੈਂ ਲੋਕਾਂ ਦੀ ਭਾਵਨਾਵਾਂ ਵੀ, ਇਹਨਾਂ ਦੇ ਸਾਥ ਜਿਹੜੇ ਵਰਕਰ ਸਾਥੀ ਹੈ, ਜਿਨ੍ਹਾਂ ਦਾ ਵੀ ਮੈਂ ਸਮਝਦਾ ਵੀ ਉਹਨਾਂ ਨੂੰ ਇਸ ਤੋਂ ਜ਼ਿਆਦਾ ਅੱਜ ਮਨ ਦੇ ਉੱਤੇ ਉਹਨਾਂ ਦੇ ਇੱਕ ਨਿਰਾਸ਼ਾ ਹੈ, ਉਹਨਾਂ ਦੀ ਭਾਵਨਾ ਨੂੰ ਮੈਂ ਸਾਰਿਆਂ ਤੋਂ ਸੁਣਿਆ, ਪਰ ਉਹਨਾਂ ਦੀ ਵੀ ਮੈਂ ਸਮਝਦਾ ਇੱਕੋ ਹੀ ਰਾਏ ਹੈ ਵੀ ਆਹ ਮਸਲਾ ਅੱਜ ਇੱਕ ਵਿਅਕਤੀ ਵਿਸ਼ੇਸ਼ ਦੀ ਭਾਵਨਾਵਾਂ ਨੂੰ ਨਹੀਂ, ਅੱਜ ਮਸਲਾ ਦੇਸ਼ ਦਾ ਹੈ, ਮਸਲਾ ਆਈਡੀਓਲੋਜੀ ਦਾ ਹੈ, ਮਸਲਾ ਮੋਦੀ ਸਾਹਿਬ ਨੂੰ ਦੁਬਾਰਾ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਾਉਣ ਦਾ ਹੈ। ਇਹਦੇ ਮੱਦੇਨਜ਼ਰ ਇਹਨਾਂ ਨੇ ਦੇਖ ਕੇ ਜੋ ਫੈਸਲਾ ਲਿਆ, ਮੈਂ ਇਹਨਾਂ ਦਾ ਆਭਾਰੀ ਹਾਂ, ਧੰਨਵਾਦ ਕਰਦਾ। ਪਾਰਟੀ ਨੂੰ ਮਜ਼ਬੂਤ ਕਰਨਾ ਆਪਾਂ ਸਾਰਾ ਰਲ ਮਿਲ ਕੇ। ਇਹਨਾਂ ਦੇ ਜੋ ਵੀ ਖਦਸ਼ੇ ਹੈ, ਜਿਹੜੇ ਇਹਨਾਂ ਦੀ ਸ਼ੰਕਾਵਾਂ ਹੈ, ਉਹ ਸਾਰੀਆਂ ਦੂਰ ਕਰਨਾ ਪਾਰਟੀ ਦਾ ਫਰਜ਼ ਬਣਦਾ ਹੈ। ਮੈਂ ਜਿਹੜਾ ਇੱਥੇ ਆਇਆ, ਪਾਰਟੀ ਹਾਈ ਕਮਾਂਡ ਦੀ ਸਹਿਮਤੀ, ਉਹਨਾਂ ਦੀ ਰਾਏ ਨਾਲ, ਉਹਨਾਂ ਦੀ ਚਿੰਤਾਵਾਂ ਦੇਖ ਕੇ ਇੱਥੇ ਜਿਹੜੇ ਇਹਨਾਂ ਦੀ ਭਾਵਨਾ ਦੀ ਜਿਹੜੀ ਉਹਨਾਂ ਤਾਈਂ ਆਵਾਜ਼ ਪਹੁੰਚੀ ਹੈ, ਜਿਹੜੀ ਇਹਨਾਂ ਦੀ ਗੱਲ ਹੋਈ, ਉਹਨੂੰ ਲੈ ਕੇ ਇੱਥੇ ਆਇਆ। ਤੇ ਮੈਂ ਸਮਝਦਾ ਅਸੀਂ ਤਕੜੇ ਹੋ ਕੇ ਆ ਜਿਹੜੇ ਬੀਜੇਪੀ ਦੇ 400 ਤੋਂ ਪਲੱਸ ਸੀਟਸ ਆਣੀ ਹੈ, ਉਹਦੇ 'ਚ ਪੰਜਾਬ ਦਾ ਯੋਗਦਾਨ ਭਰਪੂਰ ਰਹੂਗਾ। ਇਸ ਭਰੋਸੇ ਨਾਲ ਮੈਂ
नई जिम्मेदारी दी जा रही है जहाँ?
ਦੇਖੀਏ, ਜ਼ਿੰਮੇਵਾਰੀਆਂ ਤਾਂ ਬਹੁਤ ਹੈ ਸਾਹਿਬ, ਜ਼ਿੰਮੇਵਾਰੀ ਤਾਂ ਅੱਜ ਤਾਂ ਸ਼ੁਰੂਆਤ ਹੀ ਹੋਣ ਲੱਗੀ ਹੈ ਸਾਹਿਬ। ਆਹ ਤਾਂ ਪਹਿਲਾਂ ਜਦੋਂ ਫੈਸਲਾ ਲੈ ਲਿਆ ਪਾਰਟੀ ਨੇ ਵੀ ਅਸੀਂ ਇਕੱਲੇ ਲੜਨਾ ਹੈ, ਤੇ ਆਹ ਮਸਲਾ ਸਿਰਫ ਇੱਥੇ 2024 ਤੇ ਨਹੀਂ ਨਿਬੜਨਾ ਸਾਹਿਬ, 2027 ਸਾਹਮਣੇ ਖੜੀ ਹੈ ਸਾਹਿਬ।
नहीं, सांपला जी को सर कहीं और से चुनाव लड़ाने की कोई बात हुई है या क्या बात?
देखिए, चुनाव लड़ाना, कहाँ से किसको क्या मिलेगा, ये फैसला हाईकमांड ने करना है। पर ये मैं आपको सामने दे सकता हूँ कि जो भी फैसला लिया जाएगा पंजाब के, देश के हित में, उसमें सब पार्टी के निगाह में सबसे प्राइम जो पोजीशन है, वो सांपला साहब की हमेशा बनी रहेगी।
ਪਾਰਟੀ ਜਿਹੜੀ ਹੈ ਪਰਿਵਾਰਵਾਦ ਨੂੰ ਲੈ ਕੇ ਕਾਫੀ ਮਤਲਬ ਦੂਸਰੀਆਂ ਪਾਰਟੀਆਂ ਕਰਦੇ, ਪਰ ਇਸ ਵਾਰ ਨਹੀਂ ਕੋਈ ਵੀ ਸੋਚਿਆ ਗਿਆ।
ਤੋਂ ਬੜੇ ਲੀਡਰ ਨੇ, ਅਹੁਦੇ ਉਹਦੇ ਇਹਨਾਂ ਲਈ ਕੋਈ ਚੀਜ਼ ਨਹੀਂ ਰੱਖਦੇ। ਤੇ ਇਹ ਲੀਡਰ ਨੇ, ਪਾਰਟੀਆਂ ਜਿਹੜੀਆਂ ਨੇ ਨਾ, ਪੋਸਟਾਂ ਦੇ ਸਕਦੀਆਂ ਨੇ। ਲੀਡਰ ਜਿਹੜਾ ਬੰਦਾ ਸੜਕਾਂ ਤੇ ਸੰਘਰਸ਼ ਕਰਕੇ ਬਣਦਾ। ਸਾਂਪਲਾ ਜੀ ਤੱਲਣ ਕਾਂਡ ਤੋਂ ਲੈ ਕੇ ਹੁਣ ਤੱਕ ਚੱਲੇ ਆਉਂਦੇ ਆ। ਇਹ ਦਲਿਤ ਸਮਾਜ ਦੇ ਬੜੇ ਨੇਤਾ ਨੇ ਔਰ ਪੰਜਾਬ ਦੇ ਵੀ ਬੜੇ ਨੇਤਾ ਨੇ ਔਰ ਦਲਿਤਾਂ ਦੇ ਤਾਂ ਇਹ ਨਾਰਦਰਨ ਇੰਡੀਆ 'ਚ ਸਾਡੇ ਕੋਲ ਬੜੇ ਨੇਤਾ ਨੇ। ਇਸ ਕਰਕੇ ਕੋਈ ਅਹੁਦੇ ਦੀ ਗੱਲ ਨਹੀਂ, ਉਹਨਾਂ ਨੂੰ ਅਹੁਦੇ ਤਾਂ ਮਿਲਣੇ ਹੀ ਨੇ, ਉਹ ਕੋਈ ਖਾਸ ਗੱਲ ਨਹੀਂ ਹੁੰਦੀ।
ਪਾਰਟੀ ਵੱਲੋਂ ਇਗਨੋਰ ਕੀਤਾ ਜਾ ਰਿਹਾ ਇਹਨਾਂ ਨੂੰ?
ਕੋਈ ਇਗਨੋਰ ਨਹੀਂ ਕਰਦਾ, ਦੱਸੋ।
ਉਹ ਕਿਸ ਤਰ੍ਹਾਂ ਕੀ
ਕਿਸ ਗੱਲ ਤੇ?
ਪਾਰਟੀ ਦੇ ਪੰਜਾਬ ਦੇ ਪ੍ਰਧਾਨ ਰਹੇ, ਉਹ ਇਗਨੋਰ ਹੋਏ? ਔਰ ਹੁਣ ਉਸ ਤੋਂ ਵੀ ਬੜੀ ਜ਼ਿੰਮੇਵਾਰੀ ਮਿਲ ਜੂਗੀ ਅੱਗੇ, ਕਿਉਂ ਚਿੰਤਾ ਕਰਦੇ ਹੋ? ਬਹੁਤ ਕੁਝ ਮਿਲਣਾ।
ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਟਿਕਟ ਦਿੱਤੀ ਗਈ, ਚੱਲਣਗੇ ਨਾਲ, ਦੇਖਣਗੇ ਲੋਕ ਸਭਾ ਦੇ ਵਿੱਚ ਨਾਲ ਕੰਪੇਨਿੰਗ?
ਬਈ ਜਿਹੜਾ ਵੀ ਸਾਡਾ ਦੇਖੋ ਕੈਂਡੀਡੇਟ, ਜਦੋਂ ਅਸੀਂ ਚੁਣਾਵ ਜਿੱਤਦੇ ਜਾਂ ਹਾਰਦੇ ਹਾਂ, ਦੂਜੇ ਦਿਨ ਤੈਅ ਹੋ ਜਾਂਦਾ, ਉਹ ਆ ਕਮਲ ਦਾ ਫੁੱਲ। ਠੀਕ ਹੈ, ਕਮਲ ਦੇ ਫੁੱਲ ਲਈ ਸਾਂਪਲਾ ਜੀ ਨੇ ਵੀ ਕੰਮ ਕਰਨਾ, ਅਸੀਂ ਵੀ ਕਰਨਾ। ਮੋਦੀ ਜੀ ਨੂੰ 400 ਤੋਂ ਪਾਰ ਇਦਾਂ ਥੋੜਾ ਲੈ ਜਾਂਗੇ, ਸਾਰੇ ਲੱਗਾਂਗੇ ਤਾਂ ਹੀ ਜਾਣੇ ਆ।
ਕੈਂਡੀਡੇਟ ਆਪ ਹੀ ਢਿੱਲਾ ਜੀ।
ਅਰੇ ਮੈਂ ਢਿੱਲਾ ਜਾਂ ਉਹ ਜਾਖੜ ਸਾਹਿਬ ਤੋਂ ਪੁੱਛੋ ਤੁਸੀਂ, ਉਹ ਮੈਂ ਨਹੀਂ ਕਹਿ ਸਕਦਾ ਇਹਨਾਂ ਚੀਜ਼ਾਂ ਤੇ। ਮੈਂ ਤਾਂ ਸਾਰੇ ਔਰ ਅਸੀਂ ਸਾਰਿਆਂ ਦੇ ਸਮਰਥਕ ਹਾਂ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।